ਹਰ ਕਿਤੇ ਚਰਚਾ ਹੋ ਰਹੀ ਹੈ ਕਿ ਆਖਰ ਸਬੀਨ ਖਾਨ ਕੌਣ ਨੇ। ਸਬੀਨ ਖਾਨ ਇਸ ਕਰਕੇ ਚਰਚਾ 'ਚ ਨੇ ਕਿਉਂਕਿ ਐਪਲ ਕੰਪਨੀ, ਜਿਹੜੀ ਕਿ ਵੱਡੀ ਮੋਬਾਈਲ ਕੰਪਨੀ ਹੈ, ਉਹਦੇ ਦੂਸਰੇ ਵੱਡੇ ਅਧਿਕਾਰੀ ਹੋਣਗੇ ਜਿਹੜੇ ਕਿ ਭਾਰਤੀ ਮੂਲ ਦੇ ਨੇ। ਸਬੀਨ ਖਾਨ ਅ, ਅ, ਮੁਰਾਦਾਬਾਦ ਯੂਪੀ ਦੇ ਰਹਿਣ ਵਾਲੇ ਨੇ ਤੇ ਜਦੋਂ ਜਨਮ ਉਹਨਾਂ ਦਾ ਹੁੰਦਾ, ਉਸ ਤੋਂ ਬਾਅਦ ਦਸ ਸਾਲ ਦੀ ਉਮਰ ਦੇ ਵਿੱਚ ਪੂਰਾ ਪਰਿਵਾਰ ਉਹਨਾਂ ਦਾ ਸਿੰਗਾਪੁਰ ਸ਼ਿਫਟ ਹੋ ਜਾਂਦਾ। ਹਾਲਾਂਕਿ ਇਕਨੋਮਿਕਸ ਤੇ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਦੇ ਵਾਸਤੇ ਉਹ ਅਮਰੀਕਾ ਚਲੇ ਜਾਂਦੇ ਨੇ। ਉਸ ਤੋਂ ਬਾਅਦ ਇੱਕ ਪਲਾਸਟਿਕ ਕੰਪਨੀ ਦੇ ਵਿੱਚ ਅ, ਵੀ ਉਹ ਐਪਲੀਕੇਸ਼ਨਸ ਬਣਾਉਣ ਦਾ ਕੰਮ ਕਰਦੇ ਸੀਗੇ। ਦੂਜੇ ਪਾਸੇ ਜਦੋਂ ਉਹਨਾਂ ਨੇ ਆਪਣਾ ਸਫ਼ਰ ਐਪਲ ਦੇ ਨਾਲ ਸ਼ੁਰੂ ਕਰਿਆ ਤਾਂ ਬੜੇ ਬੇਸ ਦੇ ਤੌਰ ਦੇ ਉੱਤੇ ਗਰਾਊਂਡ ਤੋਂ ਸ਼ੁਰੂ ਕਰਿਆ ਸੀ, ਜਿਹਦੇ ਵਿੱਚ ਇਹ ਕਹਿ ਸਕਦੇ ਆ ਕਿ ਵਿਦੇਸ਼ੀ ਕੰਪਨੀਆਂ ਦੇ ਵਿੱਚ ਜ਼ਿਆਦਾ ਅ, ਅ, ਤੁਹਾਨੂੰ ਤਰੱਕੀ ਮਿਲਦੀ ਹੈ ਤੁਹਾਡੇ ਕੰਮਕਾਰ ਦੇ ਅਕੋਰਡਿੰਗ ਭਾਰਤੀ ਕੰਪਨੀਆਂ ਦੇ ਮੁਕਾਬਲੇ। ਜਦੋਂ ਅ, ਸਬੀਨ ਖਾਨ ਨੇ ਆਪਦਾ ਸਫ਼ਰ ਸ਼ੁਰੂ ਕਰਿਆ ਤਾਂ ਉਦੋਂ ਬਾਅਦ ਦੇ ਵਿੱਚ ਇੱਕ ਲੰਬੇ ਦੌਰ ਤੋਂ ਬਾਅਦ ਆਖਰ ਉਹਨਾਂ ਨੂੰ ਹੁਣ C O O, C E O ਤੋਂ ਬਾਅਦ C E O ਦੀ ਪੋਸਟ ਦੇ ਵਾਸਤੇ ਉਹਨਾਂ ਨੂੰ ਚੁਣਿਆ ਗਿਆ ਹੈ। ਉਹਨਾਂ ਦੇ ਜਿਹੜੇ ਅ, ਸਭ ਤੋਂ ਜ਼ਿਆਦਾ ਚਰਚਾ ਇਸ ਕਰਕੇ ਵੀ ਹੈ ਕਿ ਆਖਰ Salary ਕਿੰਨੀ ਹੋਊਗੀ। ਅ, ਜਿਹੜੇ ਉਹਨਾਂ ਦੇ ਪਿਛਲੇ ਬੌਸ ਨੇ, ਉਹਨਾਂ ਨੇ ਹਾਲਾਂਕਿ ਉਹਨਾਂ ਦੀ ਰਿਟਾਇਰਮੈਂਟ ਪਲਾਨ ਹੋ ਰਹੀ ਹੈ, ਰਿਟਾਇਰਮੈਂਟ ਤੋਂ ਪਹਿਲਾਂ ਹੀ ਇਸ ਤਰ੍ਹਾਂ ਦੀ ਖਬਰ, ਕਿਉਂਕਿ ਅਗਲਾ ਨਾਮ ਹੈ ਜਿਹੜਾ ਉਹ ਸੁਨਿਸ਼ਚਿਤ ਕੀਤਾ ਜਾਂਦਾ ਤੇ ਉਹਦੇ ਅਕੋਰਡਿੰਗ ਮੰਨਿਆ ਜਾ ਰਿਹਾ ਵੀ ਇੱਕ ਸੌ ਇਕਾਨਵੇਂ ਕਰੋੜ ਰੁਪਏ ਜਿਹੜੇ ਕਿ ਅ, ਵਿਦ ਭੱਤੇ। ਆਮ ਤੌਰ ਦੇ ਉੱਤੇ ਤਾਂ ਦੇਖਿਆ ਜਾਵੇ ਉਹਨਾਂ ਦੀ Salary ਅੱਠ ਕਰੋੜ ਸਾਲਾਨਾ ਸੀ, ਪਰ ਭੱਤਿਆਂ ਦੇ ਨਾਲ ਉਹ ਇੱਕ ਸੌ ਇਕਾਨਵੇਂ ਕਰੋੜ ਬਣ ਜਾਂਦੀ ਹੈ। ਜੈਫ ਵਿਲੀਅਮ ਇੱਕ ਸੌ ਇਕਾਨਵੇਂ ਕਰੋੜ ਤੇ ਅ, ਉੱਤੇ ਕੰਮ ਕਰ ਰਹੇ ਸੀਗੇ ਸੀਈਓ ਦੇ ਨਾਲ ਤੇ ਸੀਈਓ ਦੇ ਪੋਜੀਸ਼ਨ ਦੇ ਉੱਤੇ, ਤੇ ਦੋ ਸੌ ਕਰੋੜ ਸਾਲਾਨਾ ਮੰਨੀ ਜਾ ਰਹੀ ਹੈ ਵੀ ਸਬੀਨ ਖਾਨ ਦੀ Salary ਹੋਊਗੀ। ਸਬੀਨ ਖਾਨ ਆਪਦੀ ਕੜੀ ਮਿਹਨਤ ਅਤੇ ਚੰਗੇ ਤਜਰਬੇ ਲਈ ਅ, ਮ- ਮੰਨੇ ਜਾਂਦੇ ਨੇ। ਦੂਜੇ ਪਾਸੇ ਐਪਲ ਨੂੰ ਲੈ ਕੇ ਇਸ ਕਰਕੇ ਵੀ ਚਰਚਾ ਕਿਉਂਕਿ ਟਰੰਪ ਨੇ ਜਿਸ ਤਰ੍ਹਾਂ ਦੇ ਨਾਲ ਕਹਿਤਾ ਸੀ ਕਿ ਜੇਕਰ ਜ਼ਿਆਦਾਤਰ ਮੈਨੂਫੈਕਚਰਿੰਗ ਇੰਡੀਆ ਦੇ ਵਿੱਚ ਹੁੰਦੀ ਹੈ ਤਾਂ ਉਹ ਉਹਦੇ ਉੱਤੇ ਹੋਰ ਵੀ ਵੱਡਾ ਟੈਰਿਫ ਲਗਾ ਦੇਣਗੇ, ਪਰ ਇਸ ਤੋਂ ਬਾਵਜੂਦ ਐਪਲ ਨੇ ਆਪਦੀ ਮੈਨੂਫੈਕਚਰਿੰਗ ਜਾਰੀ ਰੱਖੀ ਹੈ। ਵੀ ਵੀਹ ਪਰਸੈਂਟ ਦੇ ਕਰੀਬ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਐਪਲ ਫੋਨ ਵਿਕਦਾ, ਉਹਦੇ ਵਿੱਚ ਵੀਹ ਪਰਸੈਂਟ ਹਿੱਸਾ ਭਾਰਤ ਤੋਂ ਬਣਨ ਵਾਲੇ ਫੋਨਾਂ ਤੇ ਹੈ। ਤੇ ਕਿਹਾ ਜਾ ਸਕਦਾ ਕਿ ਬੇਹੱਦ ਦਿਲਚਸਪ ਹੈ ਕਿ ਹੁਣ ਸਭ ਤੋਂ ਵੱਡੀ ਕੰਪਨੀ ਦੇ ਦੇ ਵਿੱਚੋਂ ਇੱਕ ਐਪਲ ਮੋਬਾਈਲ ਬਣਾਉਣ ਵਾਲੀ ਕੰਪਨੀ ਦੇ C O O ਭਾਰਤੀ ਮੂਲ ਦੇ ਸਬੀਨ ਖਾਨ ਹੋਣਗੇ। ਸਬੀਨ ਖਾਨ ਆਪਦੀ ਮਿਹਨਤ ਕਰਕੇ ਜਾਣੇ ਜਾਂਦੇ ਨੇ, ਆਪਦੀ ਪ੍ਰਤਿਸ਼ਠਾ ਕਰਕੇ ਜਾਣੇ ਜਾਂਦੇ ਨੇ, ਤਾਈਓ ਕਰਕੇ ਉਹਨਾਂ ਦੇ ਦੋ ਸੌ ਕਰੋੜ ਰੁਪਏ ਦਾ ਪੈਕੇਜ ਹੋਣ ਦੀ ਉਮੀਦ ਲਗਾਈ ਜਾ ਰਹੀ ਹੈ ਤੇ ਲਗਾਤਾਰ ਇਹ ਚੀਜ਼ ਟ੍ਰੈਂਡਿੰਗ ਕਰ ਰਹੀ ਹੈ। ਭਾਰਤ ਵਾਸਤੇ ਕਹਿ ਸਕਦੇ ਹਾਂ ਕਿ ਇੱਕ ਉਹ ਮੌਕਾ ਹੈ ਜਿਹਦੇ ਵਿੱਚ ਵੱਡੇ ਤੌਰ ਦੇ ਉੱਤੇ ਲੋਕਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਖਰ ਜਿਸ ਐਪਲ ਦਾ ਸੁਪਨਾ ਅ, ਇੱਕ ਬੁਲਟ ਬਾਈਕ ਦੀ ਤਰ੍ਹਾਂ, ਹਾਰਲੇ ਦੀ ਤਰ੍ਹਾਂ ਦੇਖਦੇ ਨੇ ਲੋਕ, ਤਾਂ ਐਪਲ ਵੀ ਉਸੇ ਤਰ੍ਹਾਂ ਦਾ ਇੱਕ ਸੁਪਨਾ ਹੈ ਤੇ ਉਹਦੇ ਹੁਣ ਸੈਕੰਡ ਪੋਜੀਸ਼ਨ ਜਿਹੜੀ ਸਭ ਤੋਂ ਵੱਡੀ ਐਪਲ ਕੰਪਨੀ ਦੇ ਵਿੱਚ ਹੈਗੀ ਹੈ, ਉਹਦੇ ਉੱਤੇ ਭਾਰਤੀ ਮੂਲ ਦੇ ਸਬੀਨ ਖਾਨ ਹੋਣਗੇ। ਐਪਲ ਨੂੰ ਲੈ ਕੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਅ, ਅ, ਟਰੰਪ ਲਗਾਤਾਰ ਇਸ ਚੀਜ਼ ਦੀ ਜ਼ੋਰ ਅਜ਼ਮਾਇਸ਼ ਕਰ ਚੁੱਕੇ ਨੇ ਕਿ ਅ, ਸਾਰੀ ਮੈਨੂਫੈਕਚਰਿੰਗ ਉੱਥੇ ਹੋਵੇ, ਪਰ ਜਿਵੇਂ ਦੇ ਨਾਲ ਸਬੀਨ ਖਾਨ ਨੂੰ ਲੈ ਕੇ ਫੈਸਲਾ ਲਿਆ ਤਾਂ ਅੰਦਾਜ਼ਾ ਇਹ ਵੀ ਲਗਾਇਆ ਜਾ ਰਿਹਾ ਕਿ ਐਪਲ ਆਪਦੀ ਮੈਨੂਫੈਕਚਰਿੰਗ ਤੇ ਆਪਦਾ ਕੰਮਕਾਜ ਜਾਂ ਕਹੀਏ ਕਿ ਆਪਦੀ ਪ੍ਰੋਡਕਸ਼ਨ ਉਹ ਭਾਰਤ ਦੇ ਵਿੱਚ ਵਧਾਉਣ ਦੇ ਵਿੱਚ ਦਿਲਚਸਪੀ ਰੱਖਦਾ ਤੇ ਜਿਹਦੇ ਕਰਕੇ ਵੀ ਇੱਕ ਹਿੱਸਾ ਮੰਨ ਰਿਹਾ ਹੈ ਕਿ ਆਖਰ ਸਬੀਨ ਖਾਨ ਨੂੰ C O O ਜਿਹੜਾ ਬਣਾਉਣਾ ਉਹ ਵੱਡਾ ਫੈਸਲਾ ਐਪਲ ਨੇ ਲਿਆ ਗਾ।